ਸੀਵਰੇਜ ਦੀ ਸਮੱਸਿਆ ਤੋਂ ਮਾਨਸਾ ਵਾਸੀ ਪਰੇਸ਼ਾਨ, ਪੂਰੇ ਸ਼ਹਿਰ ਵਿੱਚ ਕੀਤਾ ਰੋਸ ਮਾਰਚ।
ਮੈਂ ਐਮਐਲਏ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਕਿਤੇ ਤੁਹਾਡੀ ਚੁੱਪੀ ਜਿਹੜੀ ਉਸੇ ਸੈਟਿੰਗ ਦਾ ਹਿੱਸਾ ਤਾਂ ਨਹੀਂ ਜਿਹੜੀ ਲੋਕ ਕਹਿੰਦੇ ਆ? ਜਦੋਂ ਤੱਕ ਪਾਈਪਲਾਈਨ ਉੱਥੇ ਤੱਕ ਪੈ ਕੇ ਸਾਨੂੰ ਪੱਕੀ ਸ਼ਾਂਤੀ ਨਹੀਂ ਮਿਲਦੀ, ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੂਗਾ।
ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਪਿਛਲੇ ਲੰਬੇ ਸਮੇਂ ਤੋਂ ਸੀਵਰੇਜ ਦੇ ਪਾਣੀ ਦੀ ਸਮੱਸਿਆ ਨਾਲ ਜੂਝ ਰਹੇ ਮਾਨਸਾ ਵਾਸੀਆਂ ਦੇ ਵੱਲੋਂ ਇੱਕ ਰੋਸ ਮਾਰਚ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕਰਦੇ ਹੋਏ ਪੰਜਾਬ ਸਰਕਾਰ ਨੂੰ ਮਸਲਾ ਹੱਲ ਕਰਨ ਦੀ ਅਪੀਲ ਕੀਤੀ। ਆਓ ਵੇਖਦੇ ਹਾਂ ਦਵਿੰਦਰਪਾਲ ਬੱਬੀ ਦੀ ਇਹ ਵਿਸ਼ੇਸ਼ ਰਿਪੋਰਟ।
ਜਿਹੜਾ ਥਰਮਲ ਵਾਲਾ ਹੱਲ ਹੈ, ਬਨਾਲੀ ਥਰਮਲ ਵਾਲਾ ਹੱਲ, ਉਹ ਥਰਮਲ ਤੋਂ ਉਹਨਾਂ ਨੇ ਪਾਈਪਲਾਈਨ ਪਾਉਣੀ ਹੈ, ਸੈਂਟਰ ਗਵਰਨਮੈਂਟ ਦਾ ਰੂਲ ਹੈ। ਉਹ ਇੰਨੇ ਪੈਸੇ ਕਮਾ ਰਹੇ ਆ, ਇੱਥੇ ਇੰਨੀ ਇਨਵੈਸਟਮੈਂਟ ਕੀਤੀ ਹੈ, ਸਾਡਾ ਏਰੀਏ ਦਾ ਜਿਹੜਾ ਹੈਗਾ ਘਾਣ ਕਰ ਰਹੇ ਆ। ਉਹਨਾਂ ਨੇ ਪੈਸੇ ਲਾ ਕੇ ਇੱਥੇ ਪਾਈਪਲਾਈਨ ਪਾਉਣੀ ਹੈ, 50 ਕਿਲੋਮੀਟਰ ਦੇ ਅੰਦਰ ਆਉਂਦਾ ਸਾਡਾ ਜਿਹੜਾ ਸੀਵਰੇਜ ਟ੍ਰੀਟਮੈਂਟ ਪਲਾਂਟ ਹੈ, ਪਰ ਉਹ ਪਾ ਨਹੀਂ ਰਹੇ। ਐਮਐਲਏ ਸਾਹਿਬ ਇੱਕ ਵਾਰ ਬੋਲੇ ਸੀਗੇ, ਉਸ ਤੋਂ ਬਾਅਦ ਚੁੱਪ ਕਰ ਗਏ। ਦੇਖੋ, ਲੋਕ ਕਹਿੰਦੇ ਆ ਕਿ ਜਿਹੜੇ ਸੀਵਰੇਜ, ਜਿਹੜੇ ਇਹ ਬਨਾਲੀ ਥਰਮਲ ਵਾਲੇ ਲੋਕ ਨੇ, ਇਹ ਜਿਹੜਾ ਬੰਦਾ ਬੋਲਦਾ ਉਹਨੂੰ ਚੁੱਪ ਕਰਾ ਦਿੰਦੇ ਆ। ਕਿਵੇਂ ਚੁੱਪ ਕਰਾਉਂਦੇ, ਤੁਹਾਨੂੰ ਵੀ ਪਤਾ ਹੈ। ਮੈਂ ਐਮਐਲਏ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਜਿਹੜਾ ਪੱਕਾ ਹੱਲ ਹੈ, ਜਿਹੜਾ ਇੱਥੇ ਸੀਵਰੇਜ ਦਾ ਪਾਣੀ ਜਿਹੜਾ ਬਨਾਲੀ ਉੱਥੇ ਪਲਾਂਟ ਦੇ ਵਿੱਚ ਜਾਣਾ ਹੈ, ਉਹ ਸਾਡਾ ਪਾਣੀ ਖਰਾਬ ਕਰਦੇ ਪਏ ਆ, ਜਿਹੜਾ ਪੀਣ ਵਾਲਾ ਪਾਣੀ ਹੈ ਉੱਥੇ ਜਾਣਾ, ਉਹਦੇ ਬਾਰੇ ਕਿਉਂ ਨਹੀਂ ਬੋਲਦੇ? ਕਿਤੇ ਤੁਹਾਡੀ ਚੁੱਪੀ ਜਿਹੜੀ ਉਸੇ ਸੈਟਿੰਗ ਦਾ ਹਿੱਸਾ ਤਾਂ ਨਹੀਂ ਜਿਹੜੀ ਲੋਕ ਕਹਿੰਦੇ ਆ? ਕਿਤੇ ਤੁਸੀਂ ਇਸੇ ਕਰਕੇ ਚੁੱਪ ਤਾਂ ਨਹੀਂ ਹੈਗੇ ਵੀ ਜਿਹੜਾ ਉਦਾਂ ਨੇ ਥਰਮਲ ਵਾਲਿਆਂ ਨੇ ਤੁਹਾਨੂੰ ਚੁੱਪ ਕਰਾ ਲਿਆ? ਕਿਉਂ ਨਹੀਂ ਤੁਸੀਂ ਬੋਲਦੇ ਪਏ? ਮੈਂ ਇਹੀ ਚਾਹੁੰਦਾ ਵੀ ਜਦੋਂ ਤੱਕ ਇਹਦਾ ਪੱਕਾ ਹੱਲ, ਜਿਹੜਾ ਬਨਾਲੀ ਥਰਮਲ ਤੱਕ ਨਹੀਂ ਜਾਂਦੀ ਪਾਈਪਲਾਈਨ, ਜਦੋਂ ਤੱਕ ਪਾਈਪਲਾਈਨ ਉੱਥੇ ਤੱਕ ਪੈ ਕੇ ਸਾਨੂੰ ਪੱਕੀ ਸ਼ਾਂਤੀ ਨਹੀਂ ਮਿਲਦੀ, ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੂਗਾ।
ਮੈਂ ਕ੍ਰਿਸ਼ਨ ਚੌਹਾਨ, ਸੀਵਰੇਜ ਸਿਸਟਮ ਦੇ ਖਿਲਾਫ ਅੱਜ ਸੀਵਰੇਜ ਸੰਘਰਸ਼ ਕਮੇਟੀ ਮਾਨਸਾ ਵੱਲੋਂ ਜੋ ਇੱਕ ਵਿਸ਼ਾਲ ਰੋਸ ਮਾਰਚ ਕੀਤਾ ਗਿਆ, ਸ਼ਹਿਰ ਦਾ ਬੱਚਾ ਬੱਚਾ ਅੱਜ ਸੀਵਰੇਜ ਤੋਂ ਪੀੜਤ ਹੋਣ ਕਰਕੇ ਉਹ ਰੋਸ ਮਾਰਚ ਦੇ ਵਿੱਚ ਸ਼ਾਮਲ ਹੋਏ ਹੈ। ਮੈਂ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਬੜੀ ਨਿਮਰਤਾ ਦੇ ਨਾਲ ਅਪੀਲ ਕਰਨੀ ਚਾਹੁੰਦਾ ਹਾਂ ਕਿ ਇਹ ਇਸ ਗੱਲ ਦੀ ਗਵਾਹੀ ਭਰਦੀ ਹੈ, ਇਸ ਗੱਲ ਦਾ ਸਬੂਤ ਹੈ ਕਿ ਸ਼ਹਿਰ ਦੇ ਲੋਕ ਵਾਕਈ ਸੀਵਰੇਜ ਦੀ ਭਿਆਨਕ ਬਿਮਾਰੀ ਤੇ ਸਮੱਸਿਆ ਤੋਂ ਪੀੜਤ ਨੇ। ਜਿਸ ਤਰ੍ਹਾਂ ਦੇ ਹਾਲਾਤ ਬਣੇ ਆ, ਅਗਰ ਸਾਡੇ ਨੁਮਾਇੰਦਿਆਂ ਨੇ ਇਸ ਨੂੰ ਸੀਰੀਅਸ ਲਿਆ ਹੁੰਦਾ ਤਾਂ ਸ਼ਾਇਦ ਆਹ ਦਿਨ ਨਾ ਵੇਖਣੇ ਪੈਂਦੇ।